ਸਵੇਰੇ ਸਵੇਰੇ ਬਾਈ ਜੀ ਇਸ ਨਹਿਰ 'ਤੇ ਜਿਹੜਾ ਆਨੰਦ ਆਉਂਦਾ ਉਹ ਵੱਖਰਾ ਹੀ ਆ। ਜਦੋਂ ਵੀ ਆਪਾਂ ਇਸ ਏਰੀਏ 'ਚ ਆਈਦਾ ਤਾਂ 10-15 ਮਿੰਟ ਬਾਈ ਜੀ ਜ਼ਰੂਰ ਰੁਕ ਕੇ ਜਾਈਦਾ। ਤੇ ਇੱਕ ਗੱਲ ਦੇਖੀ ਆ ਬਾਈ ਜੀ, ਤੁਹਾਨੂੰ ਇੱਕ ਚੀਜ਼ ਵੀ ਦਿਖਾਉਣੀ ਆ, ਆ ਜਾਓ ਅੱਗੇ। ਤੇ ਨਹਿਰ ਕੱਚੀ ਆ ਬਾਈ ਤੇ ਪੱਕੀ ਨਹੀਂ ਹੋਈ ਹੁਣ ਤੱਕ ਇਹ। ਤੇ ਦੱਸਿਆ ਜਾਂਦਾ ਕਿ ਪਿੰਡ ਵਾਲਿਆਂ ਨੇ ਬਾਈ ਇਸ ਨਹਿਰ ਦਾ ਵਿਰੋਧ ਕੀਤਾ ਸੀਗਾ ਪੱਕੀ ਹੋਣ ਦਾ। ਚਲੋ ਛੱਡੋ ਗੱਲਾਂ, ਇਹ ਸਰਕਾਰ ਤੇ ਪਿੰਡ ਵਾਲੇ ਜਾਣਨ। ਤੇ ਆਜੋ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਬਾਈ ਜੀ। ਆ ਬਾਈ ਸਾਹਮਣੇ ਮਾਰ ਦੀਂ ਕੈਮਰਾ, ਆਹ ਦਿਖਾ ਦੀਂ ਜਿਹੜਾ ਸਵੇਰੇ ਸਵੇਰੇ ਦਾ ਆਨੰਦ ਆ। ਇਹ ਅੰਗਰੇਜ਼ਾਂ ਟਾਈਮ ਦਾ ਬਾਈ ਜੀ ਪੁਲ ਬਣਿਆ ਹੋਇਆ ਜਿਹੜਾ ਪਿੰਡ 'ਚ ਨੂੰ ਜਾਂਦਾ। ਤੇ ਜਿਹੜਾ ਮਗਰ ਆ, ਇਹ ਮੇਨ ਰੋਡ ਆ, ਆਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ। ਤੇ ਉਹ ਸਾਹਮਣੇ ਵੀ ਮੇਨ ਰੋਡ ਆ ਬਾਈ ਜੀ ਜਿਹੜਾ ਜਾ ਰਿਹਾ। ਤੇ ਉਹ ਪੁਲ ਪਿੰਡ ਨੂੰ ਜਾਂਦਾ। ਤੇ ਸੁਬਾਹ ਸੁਬਾਹ ਦਾ ਨਜ਼ਾਰਾ ਦੇਖੋ ਬਾਈ ਜੀ, ਵੱਖਰਾ ਹੀ ਆ। ਨਹਿਰ ਚੜ੍ਹੀ ਹੋਈ ਆ ਫੁੱਲ, ਆਹ ਰੋਡ ਚੱਲ ਰਿਹਾ। ਤੇ ਬਾਈ ਜੀ ਸਭ ਤੋਂ ਵੱਡੀ ਗੱਲ, ਇਸ ਰੋਡ 'ਤੇ ਟ੍ਰੈਫਿਕ ਤੁਹਾਨੂੰ ਬਹੁਤ ਘੱਟ ਮਿਲੂ। ਉਹ ਦੇਖੋ ਗੱਡੀਆਂ ਵੀ ਕਿੰਨੀਆਂ ਹੌਲੀ ਜਾ ਰਹੀਆਂ ਨੇ। ਤੇ ਉਹ ਮੇਨ ਰੋਡ ਆ ਪਰਲੇ ਪਾਸੇ ਵੀ, ਇਹ ਵੀ ਮੇਨ ਰੋਡ ਆ। ਤੇ ਬਾਕੀ ਆ ਨਹਿਰ ਆ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਬਾਈ ਜੀ, ਅੱਗੇ ਦੇਖੀ ਜਾਇਓ ਵੀਡੀਓ। ਤੇ ਸਵੇਰੇ ਸਵੇਰੇ ਪਟਿਆਲਾ ਨੂੰ ਲੰਘੀ ਬੱਸ ਆਈ ਹੋਊ। ਤੇ ਨਜ਼ਾਰਾ ਦੇਖੋ ਬਾਈ ਸਵੇਰ ਦਾ, ਸਵੇਰ ਟਾਈਮ ਦਾ ਨਜ਼ਾਰਾ, ਜਮੀ ਟ੍ਰੈਫਿਕ ਨਹੀਂ ਰੋਡ 'ਤੇ। ਦੇਖ ਲਓ ਜਮੀ ਸੁੰਨ ਸਮਾਨ ਪਈ ਆ ਬਾਈ ਜੀ। ਜਿਹੜਾ ਸੁਬਾਹ ਦਾ ਟਾਈਮ ਆ, ਬਹੁਤ ਹੀ ਵਧੀਆ ਆਨੰਦ ਹੁੰਦਾ ਬਾਈ। ਆਪਾਂ ਤਾਂ ਰੁਕ ਕੇ ਜਾਂਦੇ ਹਾਂ ਜਦੋਂ ਵੀ ਇਸ ਏਰੀਏ 'ਚ ਆਈਏ ਤਾਂ 10-15 ਮਿੰਟ ਬਾਈ ਜੀ ਰੁਕ ਕੇ ਜਾਣਾ ਜ਼ਰੂਰ। ਤਾਂ ਅੱਜ ਆਏ ਸੀਗੇ ਤਾਂ ਜੀ ਮਨ ਕਰਿਆ ਬਾਈ ਵੀਡੀਓ ਬਣਾ ਕੇ ਪਾਈਏ ਇੱਕ ਇਸ 'ਤੇ। ਆਹ ਦੇਖੋ, ਤੇ ਬਾਕੀ ਆਹ ਗੱਲ ਨਹੀਂ ਧਿਆਨ ਲੱਗੀ ਬਾਈ, ਜਿਹੜੀ ਆਹ ਦੇਖਦੇ ਆ, ਦੇਖੋ ਕਿਵੇਂ ਬਹੁਤ ਕੁਛ ਲੱਗਿਆ ਹੋਇਆ ਉਹਦੇ ਉੱਪਰ ਇਹਦੇ, ਵੀ ਇਹ ਨਹਿਰ ਆਹ ਤੱਕ ਭਰਦੀ ਹੋਊ ਬਾਈ ਜੀ। ਆਹ ਦੇਖੋ ਕਿਵੇਂ ਲੱਗਿਆ ਹੋਇਆ, ਪਤਾ ਨਹੀਂ ਕੀ ਕੁਛ ਲੱਗਿਆ ਹੋਇਆ, ਪੈਂਟਾਂ ਪੂੰਟਾਂ ਹੋਰ। ਹੋ ਸਕਦਾ ਇਹ ਤੱਕ ਨਹਿਰ ਚੜ੍ਹਦੀ ਹੋਵੇ ਬਾਈ ਜੀ, ਕਹਿ ਸਕਦੇ ਹਾਂ। ਬਾਕੀ ਆਹ ਮੱਝਾਂ ਵੀ ਖੜ੍ਹੀਆਂ ਨੇ ਛਾਵਾਂ, ਦੇਖ ਲਓ, ਇੱਕ ਰਹਿ ਗਈ ਆਹ, ਆਹ ਲੈ ਕੇ ਚੱਲਿਆ ਉੱਧਰ ਨੂੰ, ਉਹ ਸਾਹਮਣੇ ਮੱਝ ਰਹਿ ਗਈ। ਇਹਦੇ ਵਿੱਚ ਇਹ ਨਹਾਉਂਦੀਆਂ ਨਹੂੰਦੀਆਂ ਨੇ ਬਾਈ ਜੀ ਇੱਥੇ। ਤੇ ਪਰਲੇ ਪਾਸੇ ਛੋਟੇ ਬੱਚੇ ਵੀ ਬਹੁਤ ਨਹਾਉਂਦੇ ਨੇ ਬਾਈ ਜੀ ਨਹਿਰ ਦੇ ਵਿੱਚ, ਜਿਹੜੇ ਤਾਰੂ ਨੇ। ਅੱਧੇ ਅੱਧੇ ਕੁ ਪਿੰਡ ਦੇ ਵੀ ਹੁੰਦੇ ਨੇ, ਜਿਹੜੇ ਇੱਥੇ ਗਰਮੀ ਤੋਂ ਬਚਣ ਲਈ ਬਾਈ ਜੀ ਨਹਾਉਣ ਨੂਣ ਲੱਗ ਜਾਂਦੇ ਨੇ। ਤੇ ਬਾਕੀ ਟ੍ਰੈਫਿਕ ਦਾ ਬਾਈ ਜੀ ਮੈਨੂੰ ਬਹੁਤ ਵਧੀਆ ਲੱਗਿਆ, ਦੇਖ ਲਓ ਟ੍ਰੈਫਿਕ ਬਹੁਤ ਘੱਟ ਹੈ ਰੋਡ 'ਤੇ। ਹੈ ਮੇਨ ਰੋਡ ਆ ਇਹ, ਇਹ ਚੰਡੀਗੜ੍ਹ ਨੂੰ ਵੀ ਨਿਕਲ ਜਾਂਦਾ ਤੇ ਰੋਪੜ, ਲੁਧਿਆਣਾ, ਜਿੱਥੇ ਅੱਜ ਬਾਈ ਖੜ੍ਹੇ ਹਾਂ। ਤੇ ਤੁਹਾਨੂੰ ਇੱਕ ਥੱਲੇ ਲੈ ਕੇ ਚੱਲਦੇ ਹਾਂ, ਜਿੱਥੇ ਛੋਟੇ ਛੋਟੇ ਬੱਚੇ ਦੇਖੋ ਕਿਵੇਂ ਬੀਚ ਹੁੰਦਾ ਨਾ ਛੋਟਾ ਜਿਹਾ ਬਣਿਆ ਹੋਇਆ, ਉੱਥੇ ਅੰਗਰੇਜ਼ ਜਾਂ ਹੋਰ ਕੋਈ ਨਹਾਉਂਦੇ ਨੇ। ਤਾਂ ਇੱਕ ਨਾ ਦੇਖੋ ਰੇਤੇ 'ਚ ਬੈਠੇ ਨੇ ਛੋਟੇ ਛੋਟੇ ਜਵਾਕ ਆ ਦੇਖੋ ਸਾਹਮਣੇ। ਤਾਂ ਬਹੁਤ ਖੁੱਲ੍ਹਾ ਏਰੀਆ ਬਾਈ ਜਿਹੜਾ ਥੱਲੇ ਵਾਲਾ ਹੈ। ਆਹ ਵਿੱਚ ਦੇਖੋ ਕਣਕ ਧੋਈ ਜਾਂਦੇ ਨੇ, ਆਹ ਬੁੜੀਆਂ ਲੱਗੇ ਨੇ ਕਣਕ ਧੋਣ ਇੱਥੇ। ਤੇ ਵਿੱਚ ਆ ਛੋਟੇ ਛੋਟੇ ਬੱਚੇ ਬੈਠੇ ਨੇ ਬਾਈ, ਦੇਖੋ ਆਨੰਦ ਲੈਂਦੇ ਨੇ ਜ਼ਿੰਦਗੀ ਦਾ, ਨਹਾਉਂਦੇ ਨੇ ਆਪਣਾ, ਜਿਹੜੇ ਤੇ ਤੈਰੂ ਨੇ ਬਾਈ। ਓਕਣ ਜਿਹਨੂੰ ਨਹੀਂ ਤੈਰਨਾ ਆਉਂਦਾ ਉਹਨਾਂ ਵਿੱਚ ਵੜ ਜਿਓ ਆ ਕੇ। ਆਹ ਦੇਖ ਲਓ, ਉਹ ਸਿਰੇ ਤੱਕ ਬੈਠੇ ਨੇ ਤੇ ਆਪਣਾ ਆਨੰਦ ਲੈ ਰਹੇ ਨੇ। ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਬੈਠੇ ਨੇ ਰੇਤੇ ਗਰਮ ਰੇਤਾ ਬਾਈ ਉੱਪਰ। ਦੇਖ ਲਓ, ਚਲੋ ਸ਼ਾਹੀ ਉਮਰ ਹੁੰਦੀ ਹੈ ਜਿਹੜੀ ਆਹ ਉਮਰ ਹੁੰਦੀ ਹੈ, ਤਾਂ ਆਨੰਦ ਲਿਆ ਕਰੋ ਬਾਈ ਜੀ ਜ਼ਿੰਦਗੀ ਦਾ। ਇੱਥੇ ਪਤਾ ਨਹੀਂ ਕਦੋਂ ਸਾਹ ਜੇ ਬੰਦ ਹੋ ਜਾਣੇ ਨੇ। ਦੱਸਿਓ ਜ਼ਰੂਰ ਬਾਈ ਕਿਹੜੀ ਨਹਿਰ ਹੋ ਸਕਦੀ ਹੈ ਇਹ। ਆਹ ਦੇਖ ਲਓ ਬਾਕੀ ਚਾਰ ਚੁਫੇਰਾ ਇਹਦਾ ਬਹੁਤ ਹੀ ਵਧੀਆ ਵਿਊ ਹੈ ਬਾਈ ਸੁਬਾਹ ਸੁਬਾਹ ਦਾ। ਆਹ ਦੇਖੋ ਛੋਟੇ ਛੋਟੇ ਬੱਚੇ ਆਪਣਾ ਆਨੰਦ ਲੈ ਰਹੇ ਨੇ।
ਹਾਂ, ਦੇਖ ਲਓ। ਤੇ ਆ ਕੇ ਬਾਈ ਰੁਕ ਕੇ ਜ਼ਰੂਰ ਜਾਇਆ ਕਰੋ ਤੇ ਇਸ ਅਜਿਹੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਦੋਂ ਵੀ ਤੁਸੀਂ ਇੱਧਰ ਬਾਈ ਆਉਂਦੇ ਹੋ ਅਜਿਹੀ ਜਗ੍ਹਾ 'ਚ, ਤਾਂ ਵੀਡੀਓ ਜ਼ਰੂਰ ਬਣਾਇਆ ਕਰੋ ਤੇ ਇਸ ਨੂੰ ਆਉਣੇ ਕੈਮਰੇ ਵਿੱਚ ਕੈਦ ਜ਼ਰੂਰ ਕਰਿਆ ਕਰੋ। ਆਜੋ ਤੁਹਾਨੂੰ ਇੱਕ ਵਾਰ ਫੇਰ ਉੱਪਰ ਲੈ ਚੱਲਦੇ ਹਾਂ ਬਾਈ ਤੇ ਮੇਨ ਰੋਡ ਦਿਖਾ ਦਿੰਦੇ ਹਾਂ। ਤੇ ਸਭ ਤੋਂ ਵੱਡੀ ਗੱਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮੇਰੇ ਸਾਰੇ ਭਰਾ।